ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਤਰੀਕ, ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਕੇ ਸੱਤ ਅੱਠ ਮਿੰਟ ਹੋ ਗਏ ਆ ਤਕਰੀਬਨ। ਪਿੰਡ ਦੇ ਗਰਾਊਂਡ 'ਚ ਹੀ ਬੈਠੇ ਹੋਏ ਆ। ਪਿੰਡ ਦੇ ਗਰਾਊਂਡ ਦੀ ਅਪ ਅਪਗ੍ਰੇਡ ਹੋ ਰਿਹਾ। ਅਪਗ੍ਰੇਸ਼ਨ ਤਕਰੀਬਨ ਪਿਛਲੇ ਕਾਫੀ ਦਿਨਾਂ ਤੋਂ ਕਰੀ ਜਾਂਦੇ ਹਾਂ ਅਤੇ ਬੜਾ ਮਹਿਸੂਸ ਹੁੰਦਾ ਤੁਹਾਨੂੰ ਵੀ ਗੱਲ ਦੱਸਦਿਆਂ ਕਿ ਸਾਡੇ ਪਿੰਡ ਦੇ ਲੋਕ ਸਾਡੇ ਕੰਮ ਨੂੰ ਰੋਕਣ 'ਚ ਪੂਰਾ ਯੋਗਦਾਨ ਪਾ ਰਹੇ ਨੇ, ਪੂਰਾ। ਹਾਲਾਂਕਿ ਉਹਨਾਂ ਨੂੰ ਚਾਹੀਦਾ ਕਿ ਯੋਗਦਾਨ ਸਹਿਯੋਗ ਦੇਣਗੇ, ਇੱਧਰ ਕੰਮ ਪਿੰਡ ਦਾ ਵਧੀਆ ਹੋਈ ਜਾਂਦਾ। ਟਰੈਕ ਬਣਾਉਣਾ, ਇਹਨੂੰ ਅਪਗ੍ਰੇਡ ਪੂਰਾ ਹੀ ਕਰਨਾ। ਇੱਥੇ ਚਾਰ ਸੌ ਮੀਟਰ ਦਾ ਟਰੈਕ ਬਣੇਗਾ, ਜਿਹਦੇ 'ਚ ਸਾਡੇ ਪਿੰਡ ਦੀਆਂ ਧੀਆਂ, ਭੈਣਾਂ, ਬੇਟੀਆਂ ਜੋ ਵੀ ਵਿਚਾਰੀਆਂ ਸੜਕਾਂ 'ਤੇ ਤਿਆਰੀ ਕਰਦੀਆਂ ਆਪਦੀਆਂ, ਜਿਵੇਂ ਕਿਤੇ ਜੋਬ ਵਗੈਰਾ 'ਚ ਲੱਗਣਾ ਹੈ ਜਾਂ ਕਿਤੇ ਖੇਡ ਖੇਡ ਦੀ ਗੱਲ ਆਉਂਦੀ ਹੈ, ਅਤੇ ਉਹਨਾਂ ਨੂੰ ਵਾਰਮ ਅਪ ਕਰਨ ਵਾਸਤੇ ਵੀ ਸੜਕਾਂ 'ਤੇ ਹੀ ਭੱਜਣਾ ਤੁਰਨਾ ਪੈਂਦਾ, ਅਤੇ ਉਹ ਸਾਨੂੰ ਬੜਾ ਮਹਿਸੂਸ ਹੁੰਦਾ। ਅਤੇ ਪਿਛਲੇ ਪੰਜ ਸਾਲ ਕੀ ਹੋਇਆ ਆਪਾਂ ਨੂੰ ਪਤਾ ਪਿਛਲੀ ਪਿਛਲੇ ਪਲਾਨ ਦੀ ਸਰਪੰਚੀ ਤੋਂ। ਉਹ ਤੋਂ ਬਾਅਦ ਫਿਰ ਸਰਪੰਚ ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਉਹ ਤੋਂ ਬਾਅਦ ਜਿਨ੍ਹਾਂ ਨੇ ਸਰਪੰਚੀ ਸੰਭਾਲੀ ਹੋਈ ਸੀ, ਉਹਨਾਂ ਨੇ ਦੋ ਢਾਈ ਸਾਲ ਕੀ ਕੁਝ ਕੀਤਾ ਉਹ ਸਾਰੇ ਪਿੰਡ ਨੂੰ ਵੀ ਪਤਾ। ਅਤੇ ਹੁਣ ਜੇ ਅਸੀਂ ਐਮ ਐਲ ਏ ਸਾਹਿਬ ਦੇ ਕਹਿਣ ਮੁਤਾਬਕ ਪਿੰਡ ਦੇ ਪਿੰਡ ਮੋਹਕਮ ਰਾਈਆਂ ਦੇ ਸਟੇਟ ਖੇਡ ਸਟੇਡੀਅਮ 'ਚ ਕੰਮ ਕਰੀ ਜਾਂਦੇ ਹਾਂ ਅਤੇ ਪਿੰਡ ਦੇ ਲੋਕ ਸਾਡੇ ਕੰਮ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਸਾਜ਼ਿਸ਼ਾਂ ਕਰੀ ਜਾਂਦੇ ਆ। ਤੋ ਬੇਨਤੀ ਹੈ ਵੀ ਇਹ ਕੰਮ ਨਾ ਕੀਤਾ ਜਾਵੇ। ਪਿੰਡ 'ਚ ਚੰਗਾ ਹੀ ਕੰਮ ਹੁੰਦਾ ਪਿਆ। ਕੋਈ ਸਾਡੇ ਪਰਸਨਲ ਤੌਰ 'ਤੇ ਕੁਛ ਨਹੀਂ ਕਰੀ ਜਾਂਦੇ, ਸਾਰੇ ਪਿੰਡ ਦਾ ਸਾਂਝਾ ਕੰਮ। ਸਾਰੇ ਪਿੰਡ ਦੇ ਹੀ ਜਿੰਨੇ ਵੀ ਮੇਰੇ ਵੀਰ ਭੈਣ ਨੇ, ਉਹਨਾਂ ਦੇ ਬੱਚੇ ਆ, ਆਉਣ ਵਾਲੀ ਪੀੜ੍ਹੀ ਬਾਰੇ ਹੀ ਕਰੀ ਜਾਂਦੇ ਆ, ਕੁੱਲ ਮਿਲਾ ਕੇ ਗੱਲ ਇਹ। ਪਰ ਆਹ ਜਿਹੜੇ ਸਾਜ਼ਿਸ਼ਾਂ ਕਰੀ ਜਾਂਦੇ ਆ ਨਾ ਕੰਮ ਰੋਕਣ ਦੀਆਂ, ਅਤੇ ਵੀਰ ਬਣ ਕੇ ਬਾਜ਼ ਆ ਜਾਓ, ਨਹੀਂ ਤਾਂ ਨਾ ਅਸੀਂ ਜਨਤਕ ਕਰਾਂਗੇ, ਫਿਰ ਤੁਹਾਨੂੰ ਮਹਿਸੂਸ ਹੋਊਗਾ। ਕਿਉਂਕਿ ਜਿੱਥੇ ਰਲ ਬੈਠ ਖਾਧਾ ਪੀਤਾ ਹੋਵੇ ਨਾ, ਕਿਤੇ ਗਏ ਆਏ ਹੋਈਏ ਤਾਂ ਮਜ਼ਾ ਨਹੀਂ ਆਉਂਦਾ। ਅਸੀਂ ਆਪਦਾ ਪਰਸਨਲ ਕੰਮ ਕਰਦੇ ਹੋਈ ਪਏ ਹੋਈਏ ਤਾਂ ਫਿਰ ਫਿਰ ਸਾਨੂੰ ਤੁਸੀਂ ਅੜਿੱਕਾ ਲਾ ਸਕਦੇ ਹੋ, ਜਾਂ ਅਸੀਂ ਗਲਤ ਕੰਮ ਕਰਦੇ ਪਏ ਹੋਈਏ। ਤਾਂ ਬੇਨਤੀ ਹੈ ਪਿੰਡ ਦੇ ਭਲੇ ਵਾਸਤੇ ਹੀ ਹੈ, ਕੰਮ ਨੂੰ ਚੱਲਣ ਦਿਓ, ਐਵੇਂ ਨਾ ਧਮਕੀਆਂ ਦਿਓ, ਕਦੇ ਉਹਨੂੰ ਧਮਕੀ ਦੇ ਦਿੱਤੀ, ਕਦੇ ਉਹਨੂੰ ਧਮਕੀ ਦੇ ਦਿੱਤੀ।
ਸੋ ਪਿੰਡ ਨੂੰ ਬੇਨਤੀ ਹੈ ਵੀ ਸਾਰੇ ਸਹਿਯੋਗ ਕਰੋ, ਸਾਰਿਆਂ ਸਾਰਿਆਂ ਦੇ ਭਲੇ ਵਾਸਤੇ ਹੀ ਹੈ, ਕਿਉਂਕਿ ਸਾਰਿਆਂ ਦੇ ਬੱਚੇ ਹੈਗੇ ਆ, ਉਹ ਤਿਆਰੀ ਬਾਹਰ ਵਿਚਾਰੇ ਕਰਨ ਜਾਂਦੇ ਆ, ਉਹ ਪਿੰਡ 'ਚ ਹੀ ਕਰ ਲਿਆ ਕਰਨਗੇ। ਤਾਂ ਜਿਹੜੇ ਜਿਹੜੇ ਗਲਤ ਕੰਮ ਕਰੀ ਜਾਂਦੇ ਆ, ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ। ਸਾਡੇ ਕੋਲ ਪੂਰੇ ਸਕਰੀਨਸ਼ਾਟ ਪਏ ਹੋਏ ਆ, ਸਕਰੀਨਸ਼ਾਟ ਨਜਾਇਜ਼ ਕੰਮ ਚੱਲੀ ਜਾਂਦਾ, ਸਾਰੇ ਸਕਰੀਨਸ਼ਾਟ ਹੈਗੇ ਆ ਏ ਟੂ ਜ਼ੈਡ। ਟਾਈਮ ਆਉਣ 'ਤੇ ਉਹ ਵੀ ਦਿਖਾਵਾਂਗੇ, ਪਰ ਬੇਨਤੀ ਹੈ ਵੀ ਸਾਡੇ ਕੰਮ 'ਚ ਅੜਿੱਕਾ ਨਾ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।